ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਸਕਦੇ ਹੋ ਨਹੀਂ ਤਾਂ ਰਾਜੇ ਮਹਾਰਾਜੇ ਕੱਕੇ ਸਾਹਿਬ ਜੀ ਛੋਟੇ ਸਾਹਿਬ ਜੀ ਵੱਡੇ ਸਾਹਿਬ ਜੀ ਇਹੀ ਹੁੰਦਾ ਸੀ ਮੈਂ ਤੁਹਾਡਾ ਆਪਣਾ ਉਹ ਮਹਿਲਾਂ ਦੀਆਂ ਕੰਦਾ ਹਲਾ ਦੋ ਮਹਿਲਾਂ ਦੀਆਂ ਕਿ ਮੈਨੂੰ 13 ਹੱਥ ਤੇ 13 ਜਵਾਨਾ ਹੋਰ ਦੇ ਦਿਓ ਤਾਂ ਕਿ ਅਗਲੇ 3 ਸਾਲਾਂ ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਲੇ ਦੀ ਚਿੜੀ ਬਣਾ ਦੂੰਗਾ ਮੇਰਾ ਪੱਕਾ ਤੁਹਾਡੇ ਨਾਲ ਵਾਦਾ ਤੇ ਇਹ ਮੋਦੀ ਜੀ ਸੁਣ ਲੈਣ حکومت وہ کرتے ہیں جن کا دلوں پر راج ہوتا ہے یوں کہنے کو تو مرغے کے سر پہ بھی تاج ہوتا ہے ادھا لگدا ہر روز کہ اس تو بعد تک یہوش ہو گا تا پنجاب دے لوگ اپنے ریکارڈ اپ ہی توڑی جاندے ہیں اج پٹیالے آ کے بھی یہی لگ رہا ہے کس تو بعد تک یہوش ہو گا بجلی دے بل زیرو کر کے آ ਤੁਹਾਡا بھرا آ ਤੁਹਾਡا پوت ਤੁਹਾਡا بھتیجا ਤੁਹਾਡੇ سامنے کھڑا ہے ویرو اس بار جو ਪਿਆਰ ਮਿਲ ਰਿਹਾ ਮੈਨੂੰ ਥਕਾਵਟ ਨਹੀਂ ਹੋ ਰਹੀ ਕਿਉਂਕਿ ਪਿਆਰ ਇੰਨਾ ਜ਼ਿਆਦਾ ਮਿਲ ਰਿਹਾ 2022 ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ 2 ਸਾਲਾਂ ਚ 43000 ਨੌਕਰੀਆਂ ਦੇ ਕੇ ਆ ਤੁਹਾਡਾ ਪੋਤਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ 43000 ਨੌਕਰੀਆਂ ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਆ ਤੁਹਾਡਾ ਭਰਾ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡੇ ਸਾਹਮਣੇ ਖੜਾ ਹੈ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਸਾਰੇ ਪੰਜਾਬ ਦੇ ਨਹਿਰਾਂ ਦੇ ਪਾਣੀ ਨੂੰ ਟੇਲਾ ਤੱਕ ਨਹਿਰਾਂ ਦੇ ਪਾਣੀ ਨੂੰ ਕੱਸੀਆਂ ਰਜਬਾਂਆਂ ਖਾਲਿਆਂ ਤੱਕ ਪਹੁੰਚਾ ਕੇ ਤੁਹਾਡਾ ਭਰਾ ਸਾਹਮਣੇ ਖੜਾ ਤੁਹਾਡੇ ਵੀਰੋ ਸ਼ਹੀਦਾਂ ਦੇ ਸਨਮਾਨ ਚ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਵਾਅਦਾ ਕੀਤਾ ਸੀ 1 ਕਰੋੜ ਰੁਪਈਆ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਕਬੀਲਦਾਰੀ ਲਈ ਲੀਤੇ ਰਵੇ ਤਾਂ ਦਿਨਿਆਂ ਨਹੀਂ ਸ਼ਹੀਦ ਦੀ ਕੋਈ ਜਾਨ ਦੀ ਕੀਮਤ ਨਹੀਂ ਹੁੰਦੀ ਵੀਰੋ ਮੋਟਰ ਖੇਤਾਂ ਵਾਲੀ ਲਾਈਟ ਜਦੋਂ ਜਾਓ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬੋ ਮੋਟਰ ਚੱਲ ਪੈਂਦੀ ਹੈ ਬਿਜਲੀ ਆਮ ਹੈ ਜਦੋਂ ਵਰਜੀ ਜਾਓ ਥਰਮਲ ਪਲਾਂਟ ਖਰੀਦ ਲਿਆ ਆਮ ਤੌਰ ਤੇ ਸਰਕਾਰਾਂ ਚੀਜ਼ਾਂ ਵੇਚਦੀਆਂ ਹੁੰਦੀਆਂ ਨੇ ਆਰੇ ਦੋਸਤਾ ਮਿੱਤਰਾਂ ਨੂੰ ਭੇਜ ਦਿੰਦੇ ਨੇ ਘਾਟਾ ਦਿਖਾ ਕੇ ਪਰ ਆਪਾਂ ਨੇ ਗੋਇੰਦਵਾਲ ਸਾਹ ਵਾਲਾ ਥਰਮਲ ਪਲਾਂਟ ਜਿਹੜਾ ਨਾਂ ਸੀ ਜੀਵੀਕੇ ਜੀਵੀਕੇ ਕੰਪਨੀ ਐ ਜਿਹਦੇ ਨਾਂ ਸੀ ਜੀਵੀਕੇ ਥਰਮਲ ਪਲਾਂਟ ਉਹਦਾ ਨਾਂ ਰੱਖਿਆ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਥਰਮਲ ਪਲਾਂਟ ਵੀਰੋ ਜਿੰਦਾਬਾਦ ਲਾਈਕ ਹੋਰ ਦਿੰਦੇ ਨੇ 15 ਸਕਿੰਟ ਲਓ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਪੈਂਦੀ ਹੈ ਕਿਉਂਕਿ ਪੰਜਾਬ ਦੀ ਜਨਤਾ ਬੋਲਣ ਲੱਗੀ ਪੰਜਾਬ ਦਾ ਯੂਥ ਬੋਲਣ ਲੱਗ ਗਿਆ ਪੰਜਾਬ ਦੇ ਬਜ਼ੁਰਗ ਬੋਲਣ ਲੱਗੇ ਪੰਜਾਬ ਦੀਆਂ ਮਾਵਾਂ ਪੈਣਾ ਬੋਲਣ ਲੱਗੀਆਂ ਕਿ ਸਾਨੂੰ ਕਿ ਸਾਨੂੰ ਇਸ ਤੋਂ ਪਹਿਲਾਂ 70 ਸਾਲਾਂ ਚ ਇਹੋ ਜਿਹੀ ਆਪਣੇ ਪਾਣ ਵਾਲੀ ਸਰਕਾਰ ਨਹੀਂ ਮਿਲੀ ਸੀ ਪਹਿਲੀ ਗੱਲ ਹੈ ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਸਕਦੇ ਹੋ ਨਹੀਂ ਤਾਂ ਰਾਜੇ ਮਹਾਰਾਜੇ ਕੱਕੇ ਸਾਹਿਬ ਜੀ ਛੋਟੇ ਸਾਹਿਬ ਜੀ ਵੱਡੇ ਸਾਹਿਬ ਜੀ ਇਹੀ ਹੁੰਦਾ ਸੀ ਮੈਂ ਤੁਹਾਡਾ ਆਪਣਾ ਜੇ ਤੁਹਾਨੂੰ ਲੱਗਦਾ ਜਿੰਦਾਬਾਦ ਜੇ ਤੁਹਾਨੂੰ ਲੱਗਦਾ ਕਿ ਯਾਰ ਭਗਵਾਨਤਮਾਨ ਸਾਡੇ ਜਵਾਕ ਹੈ ਸਾਡੇ ਭਰਾ ਹੈ ਜਦੋਂ ਮਰਜੀ ਇਹਨੂੰ ਮੋੜੇ ਤੋਂ ਫੜ ਕੇ ਰੋਕ ਲੈਨੇ ਆ ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ ਇਹ ਇਕੱਲੇ ਹੀ ਲੜੀ ਜਾਂਦਾ ਹੈ ਸੁਪਰੀਮ ਕੋਰਟ 'ਚ ਵੀ ਗਵਰਨਰ ਨਾਲ ਵੀ ਸੈਂਟਰ ਨਾਲ ਵੀ ਕਾਂਗਰਸ ਨਾਲ ਵੀ ਕਾਲੀਆਂ ਨਾਲ ਵੀ ਇਕੱਲੇ ਹੀ ਲੜੀ ਜਾਂਦਾ ਹੈ ਮੇਰੇ ਵੀਰੋ ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ ਮੈਂ ਤਾਂ ਲੜ ਰਿਹਾ ਇਸ ਕਰਕੇ ਮੈਨੂੰ 13 ਹੱਥ ਤੇ 13 ਜਵਾਨਾ ਹੋਰ ਦੇ ਦਿਓ ਤਾਂ ਕਿ ਅਗਲੇ 3 ਸਾਲਾਂ 'ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਲੇ ਦੀ ਚਿੜੀ ਬਣਾ ਦੂੰਗਾ ਮੇਰਾ ਪੱਕਾ ਤੁਹਾਡੇ ਨਾਲ ਵਾਦ ਹੈ ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰ ਕਹਿਣਾ ਕਿ 13 ਜੀਰੋ 13 ਜੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਥੋੜਾ ਜਿਹਾ ਹੋਰ ਉੱਚੀ ਥੋੜਾ ਮੈਹਲਾਂ ਵਾਲੇ ਪਾਸੇ ਤੱਕ ਪਹੁੰਚੇ ਉਹ ਮੈਹਲਾਂ ਦੀਆਂ ਕੰਦਾ ਹਲਾ ਦੋ ਮੈਹਲਾਂ ਦੀਆਂ ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਜੈ ਜੀ ਜੈ ਜੀ ਵੀਰੋ ਅੱਜ ਰਾਤ ਨੂੰ ગુજરાત જાઉંગા اس ਤੋਂ ਬਾਅਦ ਸਿੱਧਾ ਚੰਡੀਗੜ੍ਹ 에어ਪੋਰਟ ਜਾਊਂਗਾ અમદાવાદ ਪਹੁੰਚੂਗਾ ਕੱਲ ਨੂੰ ਥੋੜਾ ਸਰੇਹਾ ગુજરાત ਦੇ ਲੋਕਾਂ ਕੋਲੇ ਪਹੁੰਚੂਗਾ ਤੇ ગુજરાતੋਂ ਇਹਦਾ ਸਰੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਊਂਗਾ ਜਿੱਥੇ ਕਹੋਗੇ ਉੱਥੇ ਜਾਵਾਂਗੇ ਜਿੱਥੇ ਕਹੋਗੇ ਬੁਲਾਓਗੇ ਉੱਥੇ ਆਵਾਂਗੇ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤੋ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਵੀਰੋ ਹਕੂਮਤ ਉਹ ਕਰਤੇ ਹੈ ਹਕੂਮਤ ਇਹ ਮੋਦੀ ਜੀ ਸੁਣ ਲੈਣ ਹਕੂਮਤ ਉਹ ਕਰਤੇ ਹੈ ਜਿਨਕਾ ਦਿਲੋਂ ਪਰ ਰਾਜ ਹੋਤਾ ਹੈ ਯੂੰ ਕਹਨੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੋਤਾ ਹੈ ਆਓ ਇਕੱਠੇ ਹੋ ਕੇ ਝਾੜੂ ਵਾਲਾ ਬਟਨ ਦਬਿਏ ਬਸ ਤੁਹਾਨੂੰ ਅਗਲੇ ਹਫਤੇ ਅਗਲੇ ਹਫਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਝਾੜੂ ਵਾਲਾ ਬਟਨ ਕਿੰਨੇਵੇਂ ਨੰਬਰ ਤੇ ਹੈ ਤੇ ਝਾੜੂ ਨੇ ਸਫਾਈ ਕਰਨੀ ਹੈ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਭਾਜਪਾ ਦੀ ਨੇਹਰੀ ਕਿਵੇਂ ਰੋਕ ਲਈ ਮੈਂ ਕਿਹਾ ਜੀ ਇਹ ਤਾਂ ਕੋਈ ਖਾਸ ਗੱਲ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਭਾਜਪਾ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਕਿਹਾ ਜੀ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਕਿਹਾ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਜਿੱਕਰ ਦੀ ਸਫਾਈ ਮੈਂ ਕਿਹਾ ਅਸੀਂ ਦਿੱਲੀ ਤੇ ਪੰਜਾਬ ਵਿੱਚ ਝਾੜੂ ਨਾਲ ਜਿੱਕਰ ਦੀ ਸਫਾਈ ਕਰਤੀ ਕਮਲ ਉੱਗੇ ਹੀ ਨਹੀਂ ਉੱਗੇ ਹੀ ਨਹੀਂ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਜੀਵ ਤੇਰਾ ਹੀਰੋ ਇਸ ਵਾਰ ਤੁਸੀਂ ਬਣੋਗੇ ਹੀਰੋ